ਜਨਵਰੀ 2026 ਤੋਂ Canada ਜਨਤਕ ਸੰਸਥਾਵਾਂ ਦੇ ਵਿੱਚ ਦਾਖਲਾ ਲੈਣ ਵਾਲੇ ਅੰਤਰਰਾਸ਼ਟਰੀ ਮਾਸਟਰ ਅਤੇ ਡਾਕਟਰੇਟ ਵਿਦਿਆਰਥੀਆਂ ਨੂੰ ਸੰਘੀ ਅਧਿਐਨ ਪਰਮਿਟ ਸੀਮਾਵਾਂ ਤੋਂ ਛੋਟ ਦੇਵੇਗਾ। ਨਵੀਂ ਇਮੀਗ੍ਰੇਸ਼ਨ ਲੈਵਲ ਪਲਾਨ 2026-2028 ਦੇ ਤਹਿਤ ਐਲਾਨਿਆ ਗਿਆ ਨੀਤੀ ਅਪਡੇਟ ਸਰਕਾਰ ਦੁਆਰਾ ਕੁੱਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਮਹੱਤਵਪੂਰਨ ਕਟੌਤੀਆਂ ਦੇ ਪ੍ਰਸਤਾਵ ਤੋਂ ਹਫ਼ਤਿਆਂ ਬਾਅਦ ਆਇਆ ਹੈ। ਇਹ ਛੋਟ ਜਨਤਕ ਯੂਨੀਵਰਸਿਟੀਆਂ ਦੇ ਵਿੱਚ ਮਾਸਟਰ ਅਤੇ PhD ਵਿਦਿਆਰਥੀਆਂ ਉੱਤੇ ਲਾਗੂ ਹੁੰਦੀ ਹੈ। ਇਸ ਦੇ ਨਾਲ Canada ਤੋਂ ਬਾਹਰਲੇ ਡਾਕਟਰੇਟ ਬਿਨੈਕਾਰਾਂ ਦੇ ਅਧਿਐਨ ਪਰਮਿਟ 14 ਦਿਨਾਂ ਦੇ ਅੰਦਰ-ਅੰਦਰ ਪ੍ਰਕਿਰਿਆ ਕੀਤੇ ਜਾਣਗੇ, ਜਿਹਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਆਉਣਾ ਵੀ ਸ਼ਾਮਲ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਯਾਨੀ ਕਿ IRCC ਨੇ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਇੱਕ ਸਮਰਪਿਤ ਵੈਬ ਪੇਜ ਵੀ ਲਾਂਚ ਕੀਤਾ ਹੈ, ਜੋ ਕਿ ਅਧਿਐਨ ਅਤੇ ਕੰਮ ਦੇ ਮੌਕਿਆਂ ਬਾਰੇ ਜਾਣਕਾਰੀ ਪ੍ਰਦਾਨ ਕਰਦਾ ਹੈ। ਲੈਵਲ ਪਲਾਨ ਦੇ ਨਾਲ ਐਲਾਨੀ ਗਈ ਇਹ ਛੋਟ Canada ਦੀ ਵਿਸ਼ਵ ਵਿਆਪੀ ਅਪੀਲ ਨੂੰ ਉੱਨਤ ਖੋਜ ਅਤੇ ਅਕਾਦਮਿਕ ਉੱਨਤੀ ਦੇ ਲਈ ਇੱਕ ਮੰਜ਼ਿਲ ਵਜੋਂ ਸੁਰੱਖਿਅਤ ਰੱਖਣ ਦੇ ਲਈ ਹੈ। ਗ੍ਰੈਜੂਏਟ ਵਿਦਿਆਰਥੀ, ਸਰਕਾਰ ਨੋਟ ਕਰਦੀ ਹੈ, ਖੋਜ ਅਤੇ ਨਵੀਨਤਾ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ ਅਤੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਥਾਈ ਤੌਰ ਤੇ Canada ਵਿੱਚ ਸੈਟਲ ਹੋਣ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ। IRCC ਦੁਆਰਾ ਜਾਰੀ ਕੀਤੀ ਗਈ 2026-28 ਇਮੀਗ੍ਰੇਸ਼ਨ ਪੱਧਰ ਯੋਜਨਾ ਦੇਸ਼ ਦੇ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਸੰਤੁਲਨ ਬਹਾਲ ਕਰਨ ਦੇ ਲਈ ਇੱਕ ਵਿਆਪਕ ਰਣਨੀਤੀ ਦੇ ਹਿੱਸੇ ਵਜੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਖਾਸ ਉਪਾਵਾਂ ਦੀ ਰੂਪਰੇਖਾ ਦਿੰਦੀ ਹੈ। ਇਹ ਯੋਜਨਾ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਆਉਣ ਦੇ ਲਈ ਸਪਸ਼ਟ ਸੰਖਿਆਤਮਕ ਟੀਚੇ ਨਿਰਧਾਰਤ ਕਰਦੀ ਹੈ। ਇਹ ਸੰਦਰਭ ਪ੍ਰਦਾਨ ਕਰਦੀ ਹੈ ਅਤੇ ਇਹ ਅੰਕੜੇ ਸਮੁੱਚੇ ਇਮੀਗ੍ਰੇਸ਼ਨ ਟੀਚਿਆਂ ਦੇ ਅੰਦਰ ਕਿਵੇਂ ਫਿੱਟ ਬੈਠਦੇ ਨੇ ਅਤੇ ਇਹ ਪਰਿਭਾਸ਼ਿਤ ਕਰਦੀ ਹੈ ਕਿ ਵਿਦਿਆਰਥੀਆਂ ਦੀ ਗਤੀਸ਼ੀਲਤਾ Canada ਦੀਆਂ ਲੰਬੇ ਸਮੇਂ ਦੀਆਂ ਆਰਥਿਕ ਅਤੇ ਜਨਸੰਖਿਆ ਤਰਜੀਹਾਂ ਦੇ ਨਾਲ ਕਿਵੇਂ ਮੇਲ ਖਾਂਦੀਆਂ ਨੇ। ਨਵੇਂ ਢਾਂਚੇ ਦੇ ਤਹਿਤ ਕੈਨੇਡੀਅਨ ਸਰਕਾਰ ਨੇ 2026 ਦੇ ਵਿੱਚ 1,55,000 ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਆਉਣ ਦੀ ਸੀਮਾ ਨਿਰਧਾਰਤ ਕੀਤੀ ਹੈ, ਜਿਸ ਤੋਂ ਬਾਅਦ 2027 ਅਤੇ 2028 ਦੇ ਵਿੱਚ ਹਰ ਸਾਲ 1,50,000 ਹੋਣਗੇ। ਇਹ ਅੰਕੜੇ ਸਿਰਫ ਨਵੇਂ ਆਉਣ ਵਾਲਿਆਂ ਨੂੰ ਦਰਸਾਉਂਦੇ ਨੇ, ਭਾਵ ਉਹ ਪਰਮਿਟ ਨਵੀਨੀਕਰਨ, Canada ਵਿੱਚ ਐਕਸਟੈਂਸ਼ਨ ਜਾਂ ਘਰੇਲੂ ਤੌਰ ਤੇ ਪ੍ਰੋਗਰਾਮ ਬਦਲਣ ਵਾਲੇ ਵਿਦਿਆਰਥੀਆਂ ਨੂੰ ਸ਼ਾਮਲ ਨਹੀਂ ਕਰਦੇ। ਯੋਜਨਾ ਦੱਸਦੀ ਹੈ ਕਿ ਸਿਰਫ Canada ਵਿੱਚ 6 ਮਹੀਨੇ ਜਾਂ ਇਸ ਤੋਂ ਵੱਧ ਸਮੇਂ ਦੇ ਲਈ ਇੱਕ ਮਨੋਨੀਤ ਸਿਖਲਾਈ ਸੰਸਥਾ ਨੂੰ, ਜੋ ਕਿ ਸੂਬਾਈ ਜਾਂ ਖੇਤਰੀ ਸਰਕਾਰਾਂ ਦੁਆਰਾ ਪ੍ਰਵਾਨਿਤ ਹੁੰਦੀ ਹੈ, ਉਹਦੇ ਵਿੱਚ ਪੜ੍ਹਾਈ ਕਰਨ ਦੇ ਲਈ ਦਾਖਲ ਹੋਣ ਵਾਲੇ ਵਿਅਕਤੀਆਂ ਨੂੰ ਹੀ ਇਹਨਾਂ ਟੀਚਿਆਂ ਦੇ ਵਿੱਚ ਗਿਣਿਆ ਜਾਵੇਗਾ। ਛੋਟੇ ਪ੍ਰੋਗਰਾਮਾਂ ਦੇ ਲਈ ਜਾਂ ਵਿਜ਼ਟਰ ਵੀਜ਼ਾ ਅਧੀਨ ਆਉਣ ਵਾਲੇ ਵਿਦਿਆਰਥੀ ਇਸ ਸੀਮਾ ਦੇ ਅਧੀਨ ਨਹੀਂ ਹੋਣਗੇ। Study Permit ਅਲਾਟਮੈਂਟ ਦੇ ਵਿੱਚ ਇਹ ਰਣਨੀਤਿਕ ਕਟੌਤੀ ਸਰਕਾਰ ਦੇ ਵਿਆਪਕ ਟੀਚੇ ਦਾ ਹਿੱਸਾ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀ ਆਬਾਦੀ, ਜਿਹਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ, ਅਸਥਾਈ ਵਿਦੇਸ਼ੀ ਕਾਮੇ ਅਤੇ ਹੋਰ ਥੋੜੇ ਸਮੇਂ ਦੇ ਨਿਵਾਸੀ ਸ਼ਾਮਲ ਨੇ, ਜਿਨ੍ਹਾਂ ਨੂੰ 2027 ਦੇ ਅੰਤ ਤੱਕ Canada ਦੀ ਕੁੱਲ ਆਬਾਦੀ ਦੇ 5% ਤੋਂ ਘੱਟ ਲਿਆਉਂਦਾ ਹੈ। IRCC ਨੇ ਕਿਹਾ ਹੈ ਕਿ ਇਸ ਟੀਚੇ ਦਾ ਉਦੇਸ਼ ਸਾਲਾਂ ਦੇ ਤੇਜ਼ ਵਾਧੇ ਤੋਂ ਬਾਅਦ ਟਿਕਾਊ ਇਮੀਗ੍ਰੇਸ਼ਨ ਪੱਧਰ ਪ੍ਰਾਪਤ ਕਰਨਾ ਹੈ, ਜਿਸ ਨੇ ਰਿਹਾਇਸ਼, ਸਿਹਤ ਸੰਭਾਲ ਅਤੇ ਜਨਤਕ ਬੁਨਿਆਦੀ ਢਾਂਚੇ ਉੱਤੇ ਦਬਾਅ ਪਾਇਆ ਹੈ।
ਵਿਹਾਰਕ ਰੂਪ ਦੇ ਵਿੱਚ ਇਸ ਦਾ ਮਤਲਬ ਹੈ ਕਿ Canada ਦੀਆਂ ਆਰਥਿਕ ਅਤੇ ਸਮਾਜਿਕ ਜ਼ਰੂਰਤਾਂ ਨੂੰ ਸੰਤੁਲਿਤ ਕਰਨ ਦੇ ਲਈ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਅਤੇ ਅਸਥਾਈ ਕਾਮਿਆਂ ਦੇ ਦਾਖਲੇ ਦੋਵਾਂ ਦਾ ਧਿਆਨ ਦੇ ਨਾਲ ਪ੍ਰਬੰਧਨ ਕੀਤਾ ਜਾਵੇਗਾ। ਜਨਵਰੀ 2026 ਤੋਂ Canada ਜਨਤਕ ਸੰਸਥਾਵਾਂ ਦੇ ਵਿੱਚ ਦਾਖਲਾ ਲੈਣ ਵਾਲੇ ਅੰਤਰਰਾਸ਼ਟਰੀ ਮਾਸਟਰ ਅਤੇ ਡਾਕਟਰੇਟ ਵਿਦਿਆਰਥੀਆਂ ਨੂੰ ਸੰਘੀ ਅਧਿਐਨ ਪਰਮਿਟ ਸੀਮਾਵਾਂ ਤੋਂ ਛੋਟ ਦੇਵੇਗਾ। ਨਵੀਂ ਇਮੀਗ੍ਰੇਸ਼ਨ ਲੈਵਲ ਪਲਾਨ 2026-2028 ਦੇ ਤਹਿਤ ਐਲਾਨਿਆ ਗਿਆ ਨੀਤੀ ਅਪਡੇਟ ਸਰਕਾਰ ਦੁਆਰਾ ਕੁੱਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਮਹੱਤਵਪੂਰਨ ਕਟੌਤੀਆਂ ਦੇ ਪ੍ਰਸਤਾਵ ਤੋਂ ਹਫ਼ਤਿਆਂ ਬਾਅਦ ਆਇਆ ਹੈ। ਇਹ ਛੋਟ ਜਨਤਕ ਯੂਨੀਵਰਸਿਟੀਆਂ ਦੇ ਵਿੱਚ ਮਾਸਟਰ ਅਤੇ PhD ਵਿਦਿਆਰਥੀਆਂ ਉੱਤੇ ਲਾਗੂ ਹੁੰਦੀ ਹੈ। ਇਸ ਦੇ ਨਾਲ Canada ਤੋਂ ਬਾਹਰਲੇ ਡਾਕਟਰੇਟ ਬਿਨੈਕਾਰਾਂ ਦੇ ਅਧਿਐਨ ਪਰਮਿਟ 14 ਦਿਨਾਂ ਦੇ ਅੰਦਰ-ਅੰਦਰ ਪ੍ਰਕਿਰਿਆ ਕੀਤੇ ਜਾਣਗੇ, ਜਿਹਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਆਉਣਾ ਵੀ ਸ਼ਾਮਲ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਯਾਨੀ ਕਿ IRCC ਨੇ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਇੱਕ ਸਮਰਪਿਤ ਵੈਬ ਪੇਜ ਵੀ ਲਾਂਚ ਕੀਤਾ ਹੈ, ਜੋ ਕਿ ਅਧਿਐਨ ਅਤੇ ਕੰਮ ਦੇ ਮੌਕਿਆਂ ਬਾਰੇ ਜਾਣਕਾਰੀ ਪ੍ਰਦਾਨ ਕਰਦਾ ਹੈ। ਲੈਵਲ ਪਲਾਨ ਦੇ ਨਾਲ ਐਲਾਨੀ ਗਈ ਇਹ ਛੋਟ Canada ਦੀ ਵਿਸ਼ਵ ਵਿਆਪੀ ਅਪੀਲ ਨੂੰ ਉੱਨਤ ਖੋਜ ਅਤੇ ਅਕਾਦਮਿਕ ਉੱਨਤ ਦੇ ਲਈ ਇੱਕ ਮੰਜ਼ਿਲ ਵਜੋਂ ਸੁਰੱਖਿਅਤ ਰੱਖਣ ਦੇ ਲਈ ਹੈ। ਗ੍ਰੈਜੂਏਟ ਵਿਦਿਆਰਥੀ, ਸਰਕਾਰ ਨੋਟ ਕਰਦੀ ਹੈ, ਖੋਜ ਅਤੇ ਨਵੀਨਤਾ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ ਅਤੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਥਾਈ ਤੌਰ ਤੇ Canada ਵਿੱਚ ਸੈਟਲ ਹੋਣ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ। IRCC ਦੁਆਰਾ ਜਾਰੀ ਕੀਤੀ ਗਈ 2026-28 ਇਮੀਗ੍ਰੇਸ਼ਨ ਪੱਧਰ ਯੋਜਨਾ ਦੇਸ਼ ਦੇ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਸੰਤੁਲਨ ਬਹਾਲ ਕਰਨ ਦੇ ਲਈ ਇੱਕ ਵਿਆਪਕ ਰਣਨੀਤੀ ਦੇ ਹਿੱਸੇ ਵਜੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਖਾਸ ਉਪਾਵਾਂ ਦੀ ਰੂਪਰੇਖਾ ਦਿੰਦੀ ਹੈ। ਇਹ ਯੋਜਨਾ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਆਉਣ ਦੇ ਲਈ ਸਪਸ਼ਟ ਸੰਖਿਆਤਮਕ ਟੀਚੇ ਨਿਰਧਾਰਤ ਕਰਦੀ ਹੈ। ਇਹ ਸੰਦਰਭ ਪ੍ਰਦਾਨ ਕਰਦੀ ਹੈ ਅਤੇ ਇਹ ਅੰਕੜੇ ਸਮੁੱਚੇ ਇਮੀਗ੍ਰੇਸ਼ਨ ਟੀਚਿਆਂ ਦੇ ਅੰਦਰ ਕਿਵੇਂ ਫਿੱਟ ਬੈਠਦੇ ਨੇ ਅਤੇ ਇਹ ਪਰਿਭਾਸ਼ਿਤ ਕਰਦੀ ਹੈ ਕਿ ਵਿਦਿਆਰਥੀਆਂ ਦੀ ਗਤੀਸ਼ੀਲਤਾ Canada ਦੀਆਂ ਲੰਬੇ ਸਮੇਂ ਦੀਆਂ ਆਰਥਿਕ ਅਤੇ ਜਨਸੰਖਿਆ ਤਰਜੀਹਾਂ ਦੇ ਨਾਲ ਕਿਵੇਂ ਮੇਲ ਖਾਂਦੀਆਂ ਨੇ। ਨਵੇਂ ਢਾਂਚੇ ਦੇ ਤਹਿਤ ਕੈਨੇਡੀਅਨ ਸਰਕਾਰ ਨੇ 2026 ਦੇ ਵਿੱਚ 1,55,000 ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਆਉਣ ਦੀ ਸੀਮਾ ਨਿਰਧਾਰਤ ਕੀਤੀ ਹੈ, ਜਿਸ ਤੋਂ ਬਾਅਦ 2027 ਅਤੇ 2028 ਦੇ ਵਿੱਚ ਹਰ ਸਾਲ 1,50,000 ਹੋਣਗੇ। ਇਹ ਅੰਕੜੇ ਸਿਰਫ ਨਵੇਂ ਆਉਣ ਵਾਲਿਆਂ ਨੂੰ ਦਰਸਾਉਂਦੇ ਨੇ, ਭਾਵ ਉਹ ਪਰਮਿਟ ਨਵੀਨੀਕਰਨ, Canada ਵਿੱਚ ਐਕਸਟੈਂਸ਼ਨ ਜਾਂ ਘਰੇਲੂ ਤੌਰ ਤੇ ਪ੍ਰੋਗਰਾਮ ਬਦਲਣ ਵਾਲੇ ਵਿਦਿਆਰਥੀਆਂ ਨੂੰ ਸ਼ਾਮਲ ਨਹੀਂ ਕਰਦੇ। ਯੋਜਨਾ ਦੱਸਦੀ ਹੈ ਕਿ ਸਿਰਫ Canada ਵਿੱਚ 6 ਮਹੀਨੇ ਜਾਂ ਇਸ ਤੋਂ ਵੱਧ ਸਮੇਂ ਦੇ ਲਈ ਇੱਕ ਮਨੋਨੀਤ ਸਿਖਲਾਈ ਸੰਸਥਾ ਨੂੰ, ਜੋ ਕਿ ਸੂਬਾਈ ਜਾਂ ਖੇਤਰੀ ਸਰਕਾਰਾਂ ਦੁਆਰਾ ਪ੍ਰਵਾਨਿਤ ਹੁੰਦੀ ਹੈ, ਉਹਦੇ ਵਿੱਚ ਪੜ੍ਹਾਈ ਕਰਨ ਦੇ ਲਈ ਦਾਖਲ ਹੋਣ ਵਾਲੇ ਵਿਅਕਤੀਆਂ ਨੂੰ ਹੀ ਇਹਨਾਂ ਟੀਚਿਆਂ ਦੇ ਵਿੱਚ ਗਿਣਿਆ ਜਾਵੇਗਾ। ਛੋਟੇ ਪ੍ਰੋਗਰਾਮਾਂ ਦੇ ਲਈ ਜਾਂ ਵਿਜ਼ਟਰ ਵੀਜ਼ਾ ਅਧੀਨ ਆਉਣ ਵਾਲੇ ਵਿਦਿਆਰਥੀ ਇਸ ਸੀਮਾ ਦੇ ਅਧੀਨ ਨਹੀਂ ਹੋਣਗੇ। Study Permit ਅਲਾਟਮੈਂਟ ਦੇ ਵਿੱਚ ਇਹ ਰਣਨੀਤਿਕ ਕਟੌਤੀ ਸਰਕਾਰ ਦੇ ਵਿਆਪਕ ਟੀਚੇ ਦਾ ਹਿੱਸਾ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀ ਆਬਾਦੀ, ਜਿਹਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਅਸਥਾਈ ਵਿਦੇਸ਼ੀ ਕਾਮੇ ਅਤੇ ਹੋਰ ਥੋੜੇ ਸਮੇਂ ਦੇ ਨਿਵਾਸੀ ਸ਼ਾਮਲ ਨੇ, ਜਿਨ੍ਹਾਂ ਨੂੰ 2027 ਦੇ ਅੰਤ ਤੱਕ Canada ਦੀ ਕੁੱਲ ਆਬਾਦੀ ਦੇ 5% ਤੋਂ ਘੱਟ ਲਿਆਉਂਦਾ ਹੈ। IRCC ਨੇ ਕਿਹਾ ਹੈ ਕਿ ਇਸ ਟੀਚੇ ਦਾ ਉਦੇਸ਼ ਸਾਲਾਂ ਦੇ ਤੇਜ਼ ਵਾਧੇ ਤੋਂ ਬਾਅਦ ਟਿਕਾਊ ਇਮੀਗ੍ਰੇਸ਼ਨ ਪੱਧਰ ਪ੍ਰਾਪਤ ਕਰਨਾ ਹੈ, ਜਿਸ ਨੇ ਰਿਹਾਇਸ਼, ਸਿਹਤ ਸੰਭਾਲ ਅਤੇ ਜਨਤਕ ਬੁਨਿਆਦੀ ਢਾਂਚੇ ਉੱਤੇ ਦਬਾਅ ਪਾਇਆ ਹੈ। ਵਿਹਾਰਕ ਰੂਪ ਦੇ ਵਿੱਚ ਇਸ ਦਾ ਮਤਲਬ ਹੈ ਕਿ Canada ਦੀਆਂ ਆਰਥਿਕ ਅਤੇ ਸਮਾਜਿਕ ਜ਼ਰੂਰਤਾਂ ਨੂੰ ਸੰਤੁਲਿਤ ਕਰਨ ਦੇ ਲਈ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਅਤੇ ਅਸਥਾਈ ਕਾਮਿਆਂ ਦੇ ਦਾਖਲੇ ਦੋਵਾਂ ਦਾ ਧਿਆਨ ਦੇ ਨਾਲ ਪ੍ਰਬੰਧਨ ਕੀਤਾ ਜਾਵੇਗਾ। ਜਨਵਰੀ 2026 ਤੋਂ Canada ਜਨਤਕ ਸੰਸਥਾਵਾਂ ਦੇ ਵਿੱਚ ਦਾਖਲਾ ਲੈਣ ਵਾਲੇ ਅੰਤਰਰਾਸ਼ਟਰੀ ਮਾਸਟਰ ਅਤੇ ਡਾਕਟਰੇਟ ਵਿਦਿਆਰਥੀਆਂ ਨੂੰ ਸੰਘੀ ਅਧਿਐਨ ਪਰਮਿਟ ਸੀਮਾਵਾਂ ਤੋਂ ਛੋਟ ਦੇਵੇਗਾ। ਨਵੀਂ ਇਮੀਗ੍ਰੇਸ਼ਨ ਲੈਵਲ ਪਲਾਨ 2026-2028 ਦੇ ਤਹਿਤ ਐਲਾਨਿਆ ਗਿਆ ਨੀਤੀ ਅਪਡੇਟ ਸਰਕਾਰ ਦੁਆਰਾ ਕੁੱਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਮਹੱਤਵਪੂਰਨ ਕਟੌਤੀਆਂ ਦੇ ਪ੍ਰਸਤਾਵ ਤੋਂ ਹਫ਼ਤਿਆਂ ਬਾਅਦ ਆਇਆ ਹੈ। ਇਹ ਛੋਟ ਜਨਤਕ ਯੂਨੀਵਰਸਿਟੀਆਂ ਦੇ ਵਿੱਚ ਮਾਸਟਰ ਅਤੇ PhD ਵਿਦਿਆਰਥੀਆਂ ਉੱਤੇ ਲਾਗੂ ਹੁੰਦੀ ਹੈ। ਇਸ ਦੇ ਨਾਲ Canada ਤੋਂ ਬਾਹਰਲੇ ਡਾਕਟਰੇਟ ਬਿਨੈਕਾਰਾਂ ਦੇ ਅਧਿਐਨ ਪਰਮਿਟ 14 ਦਿਨਾਂ ਦੇ ਅੰਦਰ-ਅੰਦਰ ਪ੍ਰਕਿਰਿਆ ਕੀਤੇ ਜਾਣਗੇ, ਜਿਹਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਆਉਣਾ ਵੀ ਸ਼ਾਮਲ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ Canada ਯਾਨੀ ਕਿ IRCC ਨੇ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਇੱਕ ਸਮਰਪਿਤ ਵੈਬ ਪੇਜ ਵੀ ਲਾਂਚ ਕੀਤਾ ਹੈ, ਜੋ ਕਿ ਅਧਿਐਨ ਅਤੇ ਕੰਮ ਦੇ ਮੌਕਿਆਂ ਬਾਰੇ ਜਾਣਕਾਰੀ ਪ੍ਰਦਾਨ ਕਰਦਾ ਹੈ। ਲੈਵਲ ਪਲਾਨ ਦੇ ਨਾਲ ਐਲਾਨੀ ਗਈ ਇਹ ਛੋਟ Canada ਦੀ ਵਿਸ਼ਵ ਵਿਆਪੀ ਅਪੀਲ ਨੂੰ ਉੱਨਤ ਖੋਜ ਅਤੇ ਅਕਾਦਮਿਕ ਉੱਨਤ ਦੇ ਲਈ ਇੱਕ ਮੰਜ਼ਿਲ ਵਜੋਂ ਸੁਰੱਖਿਅਤ ਰੱਖਣ ਦੇ ਲਈ ਹੈ। ਗ੍ਰੈਜੂਏਟ ਵਿਦਿਆਰਥੀ, ਸਰਕਾਰ ਨੋਟ ਕਰਦੀ ਹੈ, ਖੋਜ ਅਤੇ ਨਵੀਨਤਾ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ ਅਤੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਥਾਈ ਤੌਰ ਤੇ Canada ਵਿੱਚ ਸੈਟਲ ਹੋਣ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ। IRCC ਦੁਆਰਾ ਜਾਰੀ ਕੀਤੀ ਗਈ 2026-28 ਇਮੀਗ੍ਰੇਸ਼ਨ ਪੱਧਰ ਯੋਜਨਾ ਦੇਸ਼ ਦੇ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਸੰਤੁਲਨ ਬਹਾਲ ਕਰਨ ਦੇ ਲਈ ਇੱਕ ਵਿਆਪਕ ਰਣਨੀਤੀ ਦੇ ਹਿੱਸੇ ਵਜੋਂ ਅੰਤਰ।